ਮਹਾਰਾਜ ਇਸ ਲਈ ਗਏ ਸਨ ਕਿ ਤੀਰਥਾਂ ਦੇ ਰਟਨ ਕਰਨ ਵਾਲੇ ਲੋਕਾਂ ਨੂੰ ਦੱਸੀਏ ਵੀ ਤੀਰਥਾਂ ਤੇ ਰੱਬ ਨਹੀਂ ਬੈਠਾ। ਜੇ ਰੱਬ ਨਾਲ ਆਤਮਾ ਦਾ ਮਿਲਾਪ ਪੈਦਾ ਕਰਾਉਣਾ ਹੈ ਤੇ ਪਰਮੇਸ਼ਰ ਦੀ ਬੰਦਗੀ ਕਰੋ, ਉਹਦਾ ਮੰਥਨ ਕਰੋ ਤੇ ਰੱਬ ਮਿਲ ਸਕਦਾ ਹੈ। ਹਜ਼ੂਰ ਦੀ ਪਾਵਨ ਬਾਣੀ ਦਾ ਫਰਮਾਨ ਵੀ ਹੈ, ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਪਰਮੇਸ਼ਰ ਨੂੰ ਅੰਦਰੋਂ ਆਰਾਧਨਾ, ਉਹਦੀ ਯਾਦ ਵਿੱਚ ਜੁੜਨਾ ਪ੍ਰਭੂ ਨਾਲ ਨੇੜਤਾ ਵਧਾਉਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਦਰਬਾਰ ਕੁਰੂਕਸ਼ੇਤਰ ਦੀ ਧਰਤੀ ਤੇ ਸਜਿਆ ਹੈ। ਤਖਤ ਉੱਤੇ ਮੇਰੀ ਸਰਕਾਰ ਸੁਭਾਏਮਾਨ ਹੈ। ਹਜ਼ਾਰਾਂ ਦੀ ਤਾਦਾਦ ਵਿੱਚ ਪ੍ਰਾਣੀ ਮਹਾਰਾਜ ਦੇ ਦਰਸ਼ਨਾਂ ਲਈ ਆਉਂਦੇ ਨੇ। ਝੋਲੀਆਂ ਭਰ ਭਰ ਕੇ ਸਰਕਾਰ ਤੋਂ ਅਗਵਾਈ ਲੈ ਕੇ ਵਾਪਸ ਮੁੜਦੇ ਨੇ। ਕੋਈ ਆਉਂਦਾ ਹੈ, ਕੋਈ ਜਾਂਦਾ ਹੈ, ਕਾਫਲਿਆਂ ਦੇ ਰੂਪ ਵਿੱਚ ਆਵਾਜਾਈ ਸੀ। ਇੱਕ ਜੋਗੀ ਵੀ ਕੁਰੂਕਸ਼ੇਤਰ ਦੀ ਧਰਤੀ ਤੇ ਪਹੁੰਚਿਆ। ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੀਦਾਰ ਕਰਦੇ ਵਾਪਸ ਆਉਂਦੇ ਇੱਕ ਸਿੱਖ ਦੇ ਮੋਢੇ ਤੇ ਹੱਥ ਮਾਰ ਕੇ ਆਖਿਆ, "ਇੱਧਰ ਬੜੀ ਭੀੜ ਹੈ, ਇੱਧਰ ਕੌਣ ਆਇਆ?" ਸਿੱਖ ਨੇ ਆਖਿਆ, "ਅਨੰਦਪੁਰ ਸਾਹਿਬ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ।" ਜੋਗੀ ਨੇ ਕਲਗੀ ਵਾਲੇ ਪਾਤਸ਼ਾਹ ਦਾ ਨਾਂ ਸੁਣਿਆ ਸੀ, ਪਰ ਅਜੇ ਤੱਕ ਦਰਸ਼ਨ ਨਹੀਂ ਸੀ ਕੀਤੇ। ਜੋਗੀ ਦੇ ਅੰਦਰੋਂ ਆਵਾਜ਼ ਆਈ, ਆਨੰਦਾਂ ਦੀ ਪੁਰੀ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਸੁਣਿਆ ਤੇ ਬਹੁਤ ਹੈ, ਚੱਲ ਮਨਾ ਅੱਜ ਦਰਸ਼ਨ ਹੀ ਕਰ ਲਈਏ, ਨੇਤਰ ਸਫਲ ਕਰ। ਭੀੜ ਵਿੱਚੋਂ ਦੀ ਲੰਘਦਾ ਹੋਇਆ ਜੋਗੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਦੀਦਾਰ ਕਰਨ ਵਾਸਤੇ ਵਧਦਾ ਜਾ ਰਿਹਾ। ਲੰਘਦਾ ਜਾ ਰਿਹਾ ਸੀ, ਨਜ਼ਰ ਸਰਕਾਰ ਨਾਲ ਜਾ ਟਕਰਾਈ। ਤਖਤ ਤੇ ਬੈਠੇ ਨੇ ਨੀਲੇ ਦੇ ਸ਼ਾਹ ਸਵਾਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ। ਚਰਨਾਂ ਵਿੱਚ ਮਖਮਲੀ ਜੋੜਾ, ਢਾਕ ਤੇ ਲਟਕਦੀ ਸ੍ਰੀ ਸਾਹਿਬ, ਮੋਢੇ ਤੇ ਤੀਰਾਂ ਦਾ ਭੱਥਾ, ਸੀਸ ਤੇ ਸਜੀ ਹੋਈ ਦਸਤਾਰ, ਜਿਗ੍ਹਾ ਤੇ ਲੱਗੀ ਹੋਈ ਕਲਗੀ, ਜਿਹਦੇ ਵਿੱਚ ਹੀਰੇ ਦਮਕਾਂ ਮਾਰ ਰਹੇ ਸਨ। ਉਂਗਲੀ ਤੇ ਬੈਠਾ ਉਡੂ ਉਡੂ ਕਰਦਾ ਬਾਜ। ਮੇਰੀ ਸਰਕਾਰ ਦੇ ਚਾਰ ਸਾਹਿਬਜ਼ਾਦੇ, ਦੋ ਸੱਜੇ ਪਾਸੇ ਖੜੇ ਸਨ, ਦੋ ਖੱਬੇ ਪਾਸੇ ਖੜੇ ਸਨ, ਜਿਨ੍ਹਾਂ ਦੇ ਗਲਾਂ ਵਿੱਚ ਰੇਸ਼ਮੀ ਪੁਸ਼ਾਕਾਂ, ਲੱਕਾਂ ਨੂੰ ਲੱਗੇ ਹੋਏ ਕਮਰ ਕਸੇ, ਢਾਕਾਂ ਤੇ ਲਟਕਦੀਆਂ ਸ੍ਰੀ ਸਾਹਿਬਾਂ, ਮੋਢਿਆਂ ਤੇ ਤੀਰਾਂ ਦੇ ਭੱਥੇ, ਸੀਸ ਤੇ ਦਸਤਾਰਾਂ, ਜਿਗ੍ਹਾ ਤੇ ਲੱਗੀਆਂ ਕਲਗੀਆਂ ਕਿਸੇ ਬਾਦਸ਼ਾਹ ਦੇ ਸ਼ਹਿਜ਼ਾਦਿਆਂ ਦਾ ਭੁਲੇਖਾ ਪਾ ਰਹੀਆਂ ਸਨ। ਜੋਗੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤੱਕਿਆ। ਕਦੇ ਮੇਰੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜੀ ਸੱਜੇ ਪਾਸੇ ਖੜੇ ਸਾਹਿਬਜ਼ਾਦਿਆਂ ਦਾ ਮੱਥਾ ਚੁੰਮ ਕੇ ਪਿਆਰ ਕਰਦੇ ਨੇ, ਕਦੇ ਖੱਬੇ ਪਾਸੇ ਖੜੇ ਸਾਹਿਬਜ਼ਾਦਿਆਂ ਨੂੰ ਨੇੜੇ ਕਰਕੇ ਮੱਥਾ ਚੁੰਮ ਕੇ ਪਿਆਰ ਕਰਦੇ। ਜੋਗੀ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਗਿਆ, ਕਿਸੇ ਰਾਜੇ ਦੀ ਰਿਆਸਤ ਵਿੱਚੋਂ ਕੰਵਰ ਆਏ ਨੇ, ਆਏ ਹੋਣਗੇ ਕੁੰਭ ਦੇ ਮੇਲੇ ਤੇ, ਮਹਾਰਾਜ ਦੇ ਦਰਸ਼ਨ ਕਰਨ ਲਈ ਆਏ ਤੇ ਸੱਚੇ ਪਾਤਸ਼ਾਹ ਉਹਨਾਂ ਨਾਲ ਕਿੰਨਾ ਪਿਆਰ ਕਰ ਰਹੇ। ਅਗਾਂਹ ਵਧ ਕੇ ਮੇਰੀ ਸਰਕਾਰ ਦੇ ਚਰਨਾਂ ਤੇ ਨਮਸਕਾਰ ਕਰਕੇ ਜੋਗੀ ਹੱਥ ਜੋੜ ਕੇ ਖੜਾ ਹੋ ਗਿਆ ਤੇ ਕਹਿਣ ਲੱਗਾ, "ਮਹਾਰਾਜ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਸਰਕਾਰ ਮੇਰੀ ਬੇਨਤੀ ਸਵੀਕਾਰ ਕਰਕੇ ਉਸ ਗੱਲ ਦੀ ਜਾਣਕਾਰੀ ਦੇਵੇ।" ਮਹਾਰਾਜ ਕਹਿਣ ਲੱਗੇ, "ਜੋਗੀ ਜੀ, ਕਹੋ, ਕੀ ਕਹਿਣਾ ਚਾਹੁੰਦੇ ਹੋ?" ਜੋਗੀ ਨੇ ਹੱਥ ਬੰਨ੍ਹ ਕੇ ਆਖਿਆ, "ਸੱਚੇ ਪਾਤਸ਼ਾਹ, ਜਿਨ੍ਹਾਂ ਕੰਵਰਾਂ ਦਾ ਮੱਥਾ ਚੁੰਮ ਚੁੰਮ ਕੇ ਇੰਨਾ ਪਿਆਰ ਕਰ ਰਹੇ ਹੋ, ਕਿਹੜੇ ਰਾਜੇ ਦੀ ਰਿਆਸਤ ਵਿੱਚੋਂ ਤੁਹਾਡੇ ਦੀਦਾਰ ਕਰਨ ਵਾਸਤੇ ਆਏ?" ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, "ਜੋਗੀ ਜੀ, ਇਹ ਕਿਸੇ ਰਾਜੇ ਦੀ ਰਿਆਸਤ ਵਿੱਚੋਂ ਆਏ ਹੋਏ ਸ਼ਹਿਜ਼ਾਦੇ ਨਹੀਂ, ਮੇਰੇ ਆਪਣੇ ਸਾਹਿਬਜ਼ਾਦੇ। ਜੋਗੀ ਹੈਰਾਨ ਹੋਇਆ, ਕਹਿੰਦਾ, ਸਿੱਖਾਂ ਦਾ ਗੁਰੂ ਗ੍ਰਹਿਸਤੀ ਏ? ਮੇਰੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਆਖਿਆ, ਸਿੱਖਾਂ ਦਾ ਧਰਮ ਹੀ ਗ੍ਰਹਿਸਤੀਆਂ ਦਾ ਧਰਮ ਹੈ। ਭਾਈ ਗੁਰਦਾਸ ਜੀ ਕਹਿੰਦੇ, ਸਗਲ ਧਰਮ ਮਹਿ ਗ੍ਰਹਿਸਤ ਪ੍ਰਧਾਨ ਹੈ। ਹਕੀਕਤ ਵਿੱਚ ਗੁਰੂ ਨਾਨਕ ਦੇ ਘਰ ਵਿੱਚ ਉਹੀ ਪ੍ਰਵਾਨ ਚੜ੍ਹਦਾ ਹੈ ਜਿਹੜਾ ਗ੍ਰਹਿਸਤ ਧਾਰਨ ਕਰਦਾ ਹੈ। ਕਿਸੇ ਸਬੱਬ ਨਾਲ ਉਹਦਾ ਵਿਆਹ ਨਾ ਹੋਵੇ ਤੇ ਵੱਖਰੀ ਗੱਲ ਹੈ, ਪਰ ਗੁਰੂ ਨਾਨਕ ਦੇਵ ਮਹਾਰਾਜ ਨੇ ਗ੍ਰਹਿਸਤ ਧਰਮ ਨੂੰ ਵਡਿਆਇਆ। ਤੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਜੋਗੀ ਜੀ, ਇਹ ਤਾਂ ਧਰਮ ਹੀ ਗ੍ਰਹਿਸਤੀਆਂ ਦਾ ਹੈ। ਤੇ ਸਾਹਿਬ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਜੋਗੀ ਜੀ, ਜਿਨ੍ਹਾਂ ਨੂੰ ਕੰਵਰ ਸਮਝ ਰਹੇ ਹੋ ਨਾ, ਕਿਸੇ ਰਾਜੇ ਦੇ ਸ਼ਹਿਜ਼ਾਦੇ ਸਮਝ ਰਹੇ ਹੋ, ਇਹ ਮੇਰੇ ਆਪਣੇ ਪੁੱਤ ਨੇ ਤੇ ਮੈਂ ਨਿਰੰਕਾਰ ਕੋਲੋਂ ਅਰਦਾਸ ਕਰਕੇ ਮੰਗ ਕੇ ਲਏ ਨੇ, ਮੰਗ ਕੇ। ਜੋਗੀ ਕਹਿਣ ਲੱਗਾ, ਮਹਾਰਾਜ, ਸੁਣਦੇ ਆ ਰਹੇ ਹਾਂ ਗੁਰੂ ਨਾਨਕ ਦੇ ਦਰਬਾਰ ਵਿੱਚੋਂ ਲੋਕ ਮੰਗਦੇ ਤੇ ਤੁਹਾਨੂੰ ਪੁੱਤ ਮੰਗਣ ਦੀ ਕੀ ਲੋੜ ਪੈ ਗਈ? ਕਲਗੀ ਵਾਲੇ ਪਾਤਸ਼ਾਹ ਨੇ ਜੋ ਕੁਝ ਆਖਿਆ, ਜਰਾ ਧਿਆਨ ਨਾਲ ਸੁਣਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਜੋਗੀ ਜੀ, 8.75 ਸਾਲਾਂ ਦੀ ਉਮਰ ਵਿੱਚ ਆਪਣੇ ਬਾਪੂ ਦੇ ਸੀਸ ਦਾ ਬਲੀਦਾਨ ਦਿੱਤਾ। ਜਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਚਾਂਦਨੀ ਚੌਕ ਵਿੱਚ ਸ਼ਹਾਦਤ ਦਾ ਜਾਮ ਪੀ ਗਏ, ਨੌਵੇਂ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਦੁਨੀਆ ਦੇ ਲੋਕਾਂ ਨੇ ਮੇਰੇ ਵੱਲੇ ਉਂਗਲਾਂ ਕਰ ਕਰਕੇ ਮੈਨੂੰ ਸ਼ਹੀਦ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸਾਹਿਬਜ਼ਾਦਾ ਕਹਿ ਕੇ ਮਾਣ ਦਿੱਤਾ। ਜਦੋਂ ਮੈਨੂੰ ਸ਼ਹੀਦ ਸਤਿਗੁਰੂ ਦਾ ਸਾਹਿਬਜ਼ਾਦਾ ਕਹਿ ਕੇ ਲੋਕ ਮਾਣ ਦਿੰਦੇ ਸਨ, ਮੇਰਾ ਜੀ ਕੀਤਾ ਮੈਂ ਸ਼ਹੀਦਾਂ ਦਾ ਬਾਪ ਵੀ ਅਖਵਾਵਾਂ। ਤੇ ਸ਼ਹੀਦਾਂ ਦਾ ਪਿਤਾ ਅਖਵਾਉਣ ਵਾਸਤੇ ਮੈਨੂੰ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕਰਨੀ ਪਈ। ਮੈਂ ਅਰਦਾਸ ਕਰਕੇ ਆਖਿਆ, ਹੇ ਅਕਾਲ ਪੁਰਖ ਵਾਹਿਗੁਰੂ, ਮੈਨੂੰ ਪੁੱਤਰਾਂ ਦੀ ਦਾਤ ਬਖਸ਼ੋ, ਮੈਂ ਵਤਨ ਦੇਸ਼ ਤੇ ਧਰਮ ਤੋਂ ਪੁੱਤ ਕੁਰਬਾਨ ਕਰਕੇ ਸ਼ਹੀਦਾਂ ਦਾ ਬਾਪ ਵੀ ਅਖਵਾਵਾਂ। ਇਸ ਕਰਕੇ ਜੋਗੀ ਜੀ, ਮੈਂ ਅਰਦਾਸ ਕਰਕੇ ਕੁਰਬਾਨੀ ਵਾਸਤੇ ਇਹਨਾਂ ਪੁੱਤਰਾਂ ਨੂੰ ਅਕਾਲ ਪੁਰਖ ਕੋਲੋਂ ਮੰਗ ਕੇ ਲਿਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਬਦ ਕਹੇ, ਜੋਗੀ ਦੇ ਕੰਨਾਂ ਵਿੱਚ ਇਹ ਸ਼ਬਦ ਪਏ। ਜੋਗੀ ਨੇ ਚਿਮਟਾ ਵਗਾਹ ਮਾਰਿਆ, ਚਿੱਪੀ ਪਰੇ ਸੁੱਟ ਦਿੱਤੀ, ਭਗਵਾ ਚੋਲਾ ਉਤਾਰ ਦਿੱਤਾ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪਾਵਨ ਦਰਬਾਰ ਵਿੱਚ ਬਾਹਾਂ ਫੈਲਾ ਕੇ ਕਹਿਣ ਲੱਗਾ, ਓ ਸੰਸਾਰ ਦੇ ਲੋਗੋ, ਜਿਸ ਕੌਮ ਦਾ ਪੈਗੰਬਰ ਆਪਣੇ ਪੁੱਤਾਂ ਨੂੰ ਨਿਰੰਕਾਰ ਕੋਲੋਂ ਇਸ ਕਰਕੇ ਮੰਗ ਕੇ ਲੈਂਦਾ ਕਿ ਵਤਨ ਤੋਂ ਕੁਰਬਾਨ ਕਰਕੇ ਸ਼ਹੀਦਾਂ ਦਾ ਬਾਪ ਅਖਵਾਵਾਂ, ਉਸ ਸਤਿਗੁਰੂ ਦਾ ਮੈਂ ਵੀ ਸਿੱਖ ਬਣਨਾ ਚਾਹੁੰਦਾ। ਆਖਿਆ, ਦਾਤਾ, ਜੇ ਰਹਿਮਤ ਵਰਸਣੀ ਆ ਤੇ ਮੇਰੇ ਤੇ ਵੀ ਕਿਰਪਾ ਕਰ, ਮੈਨੂੰ ਵੀ ਆਪਣੇ ਦਾਸ ਹੋਣ ਦਾ ਮਾਣ ਬਖਸ਼ੋ। ਇਤਿਹਾਸ ਕਹਿੰਦਾ ਹੈ, ਹਜ਼ੂਰ ਦੀ ਆਗਿਆ ਮੁਤਾਬਕ ਪੰਜ ਪਿਆਰੇ ਸਿੰਘ ਸਾਹਿਬਾਨਾਂ ਨੇ ਆਬੇ ਹਯਾਤ ਤਿਆਰ ਕੀਤਾ, ਹਜ਼ਾਰਾਂ ਪ੍ਰਾਣੀਆਂ ਨੇ ਆਪਣਾ ਜੀਵਨ ਸਫਲਾ ਕੀਤਾ ਤੇ ਜੋਗੀ ਵੀ ਅੰਮ੍ਰਿਤ ਦੀ ਦਾਤ ਲੈ ਕੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦਾ ਸਿੰਘ ਸਜ ਗਿਆ। ਜਿਹੜੇ ਦਾਤੇ ਨੇ ਪੁੱਤ ਮੰਗ ਕੇ ਇਸ ਕਰਕੇ ਲਏ ਸਨ ਕਿ ਵਤਨ ਤੋਂ ਕੁਰਬਾਨ ਕਰਕੇ ਸ਼ਹੀਦਾਂ ਦਾ ਬਾਪ ਅਖਵਾਵਾਂ, ਉਸ ਮੇਰੀ ਸਰਕਾਰ ਦੀਆਂ ਨਜ਼ਰਾਂ ਦੇ ਸਾਹਮਣੇ ਵੱਡਾ ਸ਼ਹਾਦਤ ਦਾ ਜਾਮ ਪੀ ਜਾਂਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਿੰਘ ਦੀ ਸ਼ਹਾਦਤ ਵੇਲੇ ਇੱਕ ਜੈਕਾਰਾ ਛੱਡ ਕੇ ਸੱਚਖੰਡ ਦੀ ਪ੍ਰਵਾਨਗੀ ਦਿੰਦੇ ਸਨ।
ਦੁਸ਼ਮਣ ਖਿਝ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਚੈਲੰਜ ਕਰਕੇ ਕਹਿਣ ਲੱਗਾ, ਐ ਗੋਬਿੰਦ ਸਿੰਘ, ਲੋਕਾਂ ਦੇ ਪੁੱਤ ਮਰਨ ਤੇ ਜੈਕਾਰੇ ਛੱਡਦਾ ਐਂ। ਸੂਹੀਏ ਦੀ ਖਬਰ ਮੁਤਾਬਕ ਤੇਰੇ ਦੋ ਵੱਡੇ ਪੁੱਤਰ ਚਮਕੌਰ ਦੀ ਹਵੇਲੀ ਵਿੱਚ ਘਿਰੇ ਹੋਏ ਨੇ। ਜਦੋਂ ਤੇਰੇ ਪੁੱਤਾਂ ਦੀ ਵਾਰੀ ਆਈ, ਫਿਰ ਪਤਾ ਲੱਗੇਗਾ ਜੈਕਾਰੇ ਛੱਡੇ ਜਾਂਦੇ ਕਿ ਨਹੀਂ ਛੱਡੇ। ਕਿਸੇ ਦੇ ਘਰ ਨੂੰ ਲੱਗੀ ਹੋਈ ਅੱਗ ਬਸੰਤਰ ਜਗਦਾ ਨਜ਼ਰ ਆਉਂਦਾ ਹੈ, ਕੱਖਾਂ ਦੀ ਕੁੱਲੀ ਸੜਦੀ ਹੋਵੇ, ਤਾਜ ਮਹਿਲ ਵਰਗਾ ਦੁੱਖ ਮਹਿਸੂਸ ਹੁੰਦਾ ਹੈ। ਔਰ ਲੋਕਾਂ ਦੇ ਪੁੱਤ ਮਰਨ ਤੇ ਜੈਕਾਰੇ ਛੱਡਣ ਵਾਲੇ ਗੁਰੂ ਗੋਬਿੰਦ ਸਿੰਘ, ਜਦੋਂ ਤੇਰਿਆਂ ਦੀ ਵਾਰੀ ਆਈ, ਪਤਾ ਲੱਗੇਗਾ ਜੈਕਾਰੇ ਛੱਡੇ ਜਾਂਦੇ ਕਿ ਨਹੀਂ ਛੱਡੇ। ਸਿੰਘ ਦੀ ਸ਼ਹਾਦਤ ਵੇਲੇ ਮਹਾਰਾਜ ਇੱਕ ਜੈਕਾਰਾ ਛੱਡ ਕੇ ਸੱਚਖੰਡ ਦੀ ਪ੍ਰਵਾਨਗੀ ਦਿੰਦੇ ਸਨ। ਸਾਹਿਬਜ਼ਾਦਾ ਅਜੀਤ ਸਿੰਘ ਦੀ ਸ਼ਹਾਦਤ ਨੂੰ ਮਹਾਰਾਜ ਨੇ ਆਪਣੀਆਂ ਅੱਖਾਂ ਨਾਲ ਤੱਕਿਆ। ਉਹਦੀ ਸ਼ਹਾਦਤ ਤੋਂ ਬਾਅਦ ਆਪਣਾ ਮੁਖੜਾ ਦੁਸ਼ਮਣ ਵੱਲੇ ਕਰਕੇ ਜਿੱਧਰੋਂ ਮਹਾਰਾਜ ਨੂੰ ਚੈਲੰਜ ਕੀਤਾ ਸੀ, ਉੱਚੀ ਆਵਾਜ਼ ਵਿੱਚ ਪੰਜ ਜੈਕਾਰੇ ਛੱਡ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੁਸ਼ਮਣ ਨੂੰ ਅਹਿਸਾਸ ਕਰਾ ਦਿੱਤਾ, ਔ ਗੋਬਿੰਦ ਸਿੰਘ, ਸਿੰਘਾਂ ਨਾਲ ਜ਼ਿਆਦਾ ਤੇ ਪੁੱਤਰਾਂ ਨਾਲ ਘੱਟ ਮੋਹ ਕਰਦੇ। ਅਜੀਤ ਸਿੰਘ ਦੀ ਸ਼ਹਾਦਤ ਛੋਟੇ ਵੀਰ ਜੁਝਾਰ ਸਿੰਘ ਨੇ ਆਪਣੀਆਂ ਅੱਖਾਂ ਨਾਲ ਵੇਖੀ। ਸ਼ਾਮਾਂ ਪੈ ਚੁੱਕੀਆਂ ਸਨ। ਪੰਜਾਂ ਸਿੰਘਾਂ ਦਾ ਜਥਾ ਨਾਲ ਲਿਆ। ਦੁਛੱਤੇ ਚੁਬਾਰੇ ਦੀਆਂ ਪੌੜੀਆਂ ਚੜ੍ਹਦਾ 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 ਜੁਝਾਰ ਸਿੰਘ ਮੇਰੀ ਸਰਕਾਰ ਦੇ ਪਾਸ ਚਲੇ ਜਾਂਦੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਬੀਰ ਆਸਣ ਬੈਠੇ ਸਨ ਤੀਰਾਂ ਦੇ ਢੇਰ ਲਾਗੇ। ਮਹਾਰਾਜ ਆਲੇ ਦੁਆਲੇ ਬਾਜ ਨਜ਼ਰ ਰੱਖ ਰਹੇ ਸਨ ਦੁਸ਼ਮਣ ਉੱਤੇ। ਜੁਝਾਰ ਸਿੰਘ ਸਰਕਾਰ ਦੇ ਪਾਸ ਚਲੇ ਜਾਂਦੇ ਔਰ ਜਾ ਕੇ ਕਹਿੰਦਾ ਹੈ ਫਤਿਹ ਬੁਲਾ ਕੇ, ਸਰਕਾਰ, ਸਮਾਜ ਦੇ ਲੋਕਾਂ ਨੇ ਵੱਡਿਆਂ ਨੂੰ ਕੁਝ ਹੱਕ ਦਿੱਤੇ ਨੇ, ਜਿਸ ਦੀ ਮੇਰਾ ਵੱਡਾ ਵੀਰ ਪਾਲਣਾ ਕਰ ਗਿਆ। ਸੱਚੀ ਮੁੱਚੀ ਵੱਡਿਆਂ ਨੂੰ ਕੁਝ ਹੱਕ ਦਿੱਤੇ ਨੇ। ਨੋਟ ਕਰਨਾ ਨੌਜਵਾਨ ਬੱਚਿਓ, ਸੰਸਾਰ ਦੇ ਲੋਕਾਂ ਨੇ ਵੱਡਿਆਂ ਨੂੰ ਕੁਝ ਹੱਕ ਦਿੱਤੇ ਨੇ। ਜਿਹੜਾ ਵੱਡਿਆਂ ਦੇ ਹੱਕ ਖੋਹਣ ਦੀ ਕੋਸ਼ਿਸ਼ ਕਰੇਗਾ, ਬੁਢਾਪਾ ਬੜਾ ਮਾੜਾ ਹੋਵੇਗਾ ਉਹਦੇ ਉੱਤੇ। ਬਾਪੂ ਨੂੰ ਹੱਕ ਹੈ ਆਪਣੇ ਪੁੱਤਰ ਨੂੰ ਘੂਰ ਸਕਦਾ ਹੈ, ਮਾਂ ਨੂੰ ਹੱਕ ਹੈ ਆਪਣੇ ਪੁੱਤਰ ਨੂੰ ਵਰਜ ਸਕਦੀ ਹੈ। ਜਿਨ੍ਹਾਂ ਨੇ ਬਜ਼ੁਰਗਾਂ ਨੂੰ, ਜਿਨ੍ਹਾਂ ਨੇ ਮਾਈ ਬਾਪ ਨੂੰ ਪਰੇਸ਼ਾਨ ਕੀਤਾ, ਉਮੀਦ ਨਾ ਰੱਖੇ ਕਿ ਬੁਢਾਪੇ ਦੇ ਦਿਨਾਂ ਵਿੱਚ ਮੈਂ ਚਾਰ ਦਿਨ ਸੌਖੇ ਕੱਟ ਲਵਾਂ। ਇੱਕ ਰੱਬ ਉਹ ਹੈ ਜਿਹੜਾ ਅਜੇ ਤੱਕ ਕਿਸੇ ਨੇ ਦੇਖਿਆ ਨਹੀਂ, ਤੇ ਜਿਹਨੇ ਦੇਖਿਆ ਉਹਦੇ ਬਾਰੇ ਵਿੱਚ ਹੈ, ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੇ ਕਿਆ ਕਹੀਏ। ਇੱਕ ਉਹ ਰੱਬ ਹੈ ਜਿਹਨੂੰ ਲੋਕ ਪਹਾੜਾਂ ਦੀਆਂ ਕੁੰਦਰਾਂ ਵਿੱਚ ਭਾਲਦੇ ਫਿਰਦੇ ਨੇ, ਕਿਸੇ ਟਾਵੇਂ ਟਾਵੇਂ ਨੂੰ ਮਿਲਦਾ ਹੈ। ਦੂਜਾ ਉਹ ਰੱਬ ਹੈ ਜਿਹੜਾ ਘਰਾਂ ਵਿੱਚ ਬੈਠਾ ਹੁੰਦਾ ਹੈ, ਮਾਈ ਬਾਪ। ਇਸ ਕਰਕੇ ਸਮਾਜ ਦੇ ਲੋਕਾਂ ਨੇ ਵੱਡਿਆਂ ਨੂੰ ਕੁਝ ਹੱਕ ਦਿੱਤੇ। ਜੁਝਾਰ ਸਿੰਘ ਨੇ ਆਖਿਆ, ਮਹਾਰਾਜ ਜੀ, ਉਹਨਾਂ ਹੱਕਾਂ ਦੀ ਪਾਲਣਾ ਕਰਦੇ ਹੋਏ ਵੱਡੇ ਵੀਰ ਸ਼ਹਾਦਤ ਦਾ ਜਾਮ ਪੀ ਗਏ ਨੇ। ਤੇ ਸੱਚੇ ਪਾਤਸ਼ਾਹ ਉਹ ਸ਼ਹਾਦਤ ਦਾ ਜਾਮ ਪੀ ਕੇ ਨੌਵੇਂ ਪਾਤਸ਼ਾਹ ਦੀ ਗੋਦ ਵੱਲੇ ਵਧਦੇ ਜਾਂਦੇ। ਮੇਰਾ ਜੀ ਕਰਦਾ ਮੈਂ ਵੀ ਸ਼ਹੀਦ ਹੋ ਕੇ ਇਹ ਸ਼ਹਾਦਤ ਦਾ ਪਿਆਲਾ ਪੀ ਕੇ ਵੀਰ ਦੀ ਉਂਗਲੀ ਫੜ ਕੇ ਨੌਵੇਂ ਪਾਤਸ਼ਾਹ ਦੀ ਗੋਦ ਵਿੱਚ ਜਾਵਾਂ, ਮੈਨੂੰ ਵੀ ਆਗਿਆ ਬਖਸ਼ੋ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਕੋਲੇ ਇੱਕ ਰਹਿ ਗਿਆ ਸੀ, ਉਹੀ ਮੈਦਾਨੇ ਜੰਗ ਵਿੱਚ ਜਾਣ ਦੀ ਆਗਿਆ ਮੰਗਦਾ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਦੇ ਬਚਨ ਸੁਣ ਕੇ ਕਹਿਣ ਲੱਗੇ, ਓ ਜੁਝਾਰ ਸਿੰਘ, ਤੈਨੂੰ ਆਵਾਜ਼ ਮਾਰ ਕੇ ਕੁਰਬਾਨੀ ਲਈ ਸੱਦਣਾ ਪੈਂਦਾ ਤੇ ਕੌਮ ਵਿੱਚ ਕਮਜ਼ੋਰੀ ਆ ਜਾਣੀ ਸੀ। ਤੂੰ ਆਪਣੇ ਆਪ ਨੂੰ ਕੁਰਬਾਨੀ ਲਈ ਪੇਸ਼ ਕਰਕੇ ਇੱਕ ਐਸੀ ਲਕੀਰ ਖਿੱਚ ਚੱਲਿਆ ਹੈ, ਤੇਰੇ ਵਰਗੇ ਜੁਝਾਰੂਆਂ ਦੀ ਜਦੋਂ ਵੀ ਕੌਮ ਨੂੰ ਲੋੜ ਹੋਇਆ ਕਰੇਗੀ, ਇੱਕ ਨਹੀਂ ਹਜ਼ਾਰਾਂ ਜੁਝਾਰੂ ਧਰਮ ਤੋਂ ਆਪਾ ਕੁਰਬਾਨ ਕਰਨ ਵਾਸਤੇ ਛਾਲ ਮਾਰ ਕੇ ਲੀਕ ਟੱਪ ਜਾਇਆ ਕਰਨਗੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਹਮਣੇ ਖੜੇ ਜੁਝਾਰ ਸਿੰਘ ਨੂੰ ਵੇਖਿਆ ਇੱਕ ਸੈਨਿਕ ਮੈਦਾਨੇ ਜੰਗ ਵੱਲੇ ਜਾ ਰਿਹਾ ਸੀ। ਸਤਿਗੁਰਾਂ ਨੇ ਉਹਦੀ ਵਰਦੀ ਵੇਖੀ, ਸਤਿਗੁਰਾਂ ਨੇ ਸਾਹਮਣੇ ਵੇਖਿਆ ਤੇ ਮਹਾਰਾਜ ਨੇ ਪੈਰਾਂ ਦੇ ਅੰਗੂਠਿਆਂ ਤੋਂ ਲਾ ਕੇ ਨਿਗਾਹ ਤੇ ਲੱਗੀ ਹੋਈ ਕਲਗੀ ਤੱਕ ਛੋਟੇ ਪੁੱਤ ਨੂੰ ਨਿਹਾਰਿਆ। ਹਜ਼ੂਰ ਦੀ ਨਜ਼ਰ ਸਾਹਿਬਜ਼ਾਦਾ ਜੁਝਾਰ ਸਿੰਘ ਦੇ ਕਮਰ ਕਸੇ ਨਾਲ ਜਾ ਟਕਰਾਈ, ਥੋੜ੍ਹਾ ਜਿਹਾ ਢਿੱਲਾ ਸੀ। ਕਲਗੀ ਵਾਲੇ ਪਾਤਸ਼ਾਹ ਨੇ ਕੰਨੀਆਂ ਖਿੱਚ ਕੇ ਟਾਈਟ ਕੀਤਾ। ਉਹਦੀ ਢਾਕ ਤੇ ਲਟਕਦੀ ਸ੍ਰੀ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੇਮਿਆਨ ਕਰਕੇ ਉਹਦੀ ਧਾਰ ਚੈੱਕ ਕੀਤੀ। ਉਹਦੇ ਮੋਢੇ ਤੇ ਪਿਆ ਹੋਇਆ ਤੀਰਾਂ ਦਾ ਭੱਥਾ, ਸਰਕਾਰ ਨੇ ਇੱਕ ਇੱਕ ਤੀਰ ਬਾਹਰ ਕੱਢ ਕੇ ਉਹਨਾਂ ਦੀਆਂ ਨੋਕਾਂ ਚੈੱਕ ਕੀਤੀ। ਉਹਦੇ ਹੱਥ ਵਿੱਚ ਉਹਦੇ ਨਾਲੋਂ ਲੰਬਾ ਫੜਿਆ ਹੋਇਆ ਨੇਜ਼ਾ, ਪੁੱਤਰਾਂ ਦੇ ਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਦੀ ਅਣੀ ਤੇ ਉਹਦੇ ਦਸਤੇ ਤੇ ਭਾਰ ਪਾ ਕੇ ਚੈੱਕ ਕੀਤਾ। ਅਨੀਂਦਰੇ ਨਾਲ ਜੁਝਾਰ ਸਿੰਘ ਦੇ ਸੀਸ ਤੇ ਸਜੀ ਹੋਈ ਦਸਤਾਰ ਥੋੜ੍ਹੀ ਜਿਹੀ ਢਿੱਲੀ ਹੋ ਚੁੱਕੀ ਸੀ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣੇ ਕਰ ਕਮਲਾਂ ਨਾਲ ਆਪਣੇ ਛੋਟੇ ਪੁੱਤ ਦੀ ਦਸਤਾਰ ਸਜਾਈ, ਦਮਾਲਾ ਸਜਾਇਆ ਤੇ ਨਿਗਾਹ ਤੇ ਲਾਈ ਕਲਗੀ। ਆਪਣੇ ਪੁੱਤ ਨੂੰ ਇਸ ਤਰ੍ਹਾਂ ਸ਼ਿੰਗਾਰਿਆ ਮਹਾਰਾਜ ਨੇ, ਜਿਵੇਂ ਆਪਣੇ ਪੁੱਤਰ ਦੇ ਵਿਆਹ ਵਾਲੇ ਦਿਨ ਬਾਪੂ ਨਿੱਕੀ ਨਿੱਕੀ ਗੱਲ ਧਿਆਨ ਵਿੱਚ ਰੱਖਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਜੁਝਾਰ ਸਿੰਘ ਨੂੰ ਤਿਆਰ ਕਰਨ ਤੋਂ ਬਾਅਦ ਛਾਤੀ ਨਾਲ ਲਾ ਲਿਆ ਤੇ ਰੱਜਵਾਂ ਪਿਆਰ ਦੇ ਕੇ, ਅੰਤਲਾ ਪਿਆਰ ਦੇ ਕੇ ਮਹਾਰਾਜ ਨੇ ਆਖਿਆ, "ਓ ਜੁਝਾਰ ਸਿੰਘ, ਨਾਂ ਨੂੰ ਲੱਜਾ ਨਾ ਲੱਗਣ ਦੇਈਂ।" ਕਈ ਵਾਰੀ ਨਾਮ ਹੁੰਦਾ ਹੈ ਬੜਾ ਮਾਪਿਆਂ ਨੇ ਚੁਣ ਕੇ ਰੱਖਿਆ, ਪਰ ਕਰਤੂਤਾਂ ਚੰਗੀਆਂ ਨਹੀਂ ਹੁੰਦੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, "ਜੁਝਾਰ ਸਿੰਘ, ਤੇਰਾ ਨਾਮ ਇਸ ਕਰਕੇ ਜੁਝਾਰ ਰੱਖਿਆ ਸੀ ਕਿ ਅੰਤਲੇ ਸੁਆਸਾਂ ਤੱਕ ਮੈਦਾਨੇ ਜੰਗ ਵਿੱਚ ਜੂਝ ਕੇ ਸ਼ਹਾਦਤ ਦਾ ਜਾਮ ਪੀਵੇਂ, ਨਾਮ ਨੂੰ ਲੱਜਾ ਨਹੀਂ ਲੱਗਣ ਦੇਣੀ।" ਜੁਝਾਰ ਦੇ ਅਰਥ ਨੇ, ਜਬ ਆਪ ਕੀ ਔਧ ਨਿਦਾਨ ਬਣਾ, ਅਤ ਹੀ ਰਣ ਮੈਂ ਤਬ ਜੂਝ ਮਰੂੰ। ਫਿਰ ਮਹਾਰਾਜ ਨੇ ਆਖਿਆ, "ਜਾਓ ਮੇਰੇ ਲਾਲ, ਮੈਦਾਨੇ ਜੰਗ ਦੀ ਮੌਤ ਨਾਲੋਂ ਦੁਨੀਆ ਦੀ ਕੋਈ ਮੌਤ ਚੰਗੀ ਨਹੀਂ ਹੋਏਗੀ।" ਇਹ ਸ਼ਬਦ ਕਿਸੇ ਬਾਪੂ ਨੇ ਆਪਣੇ ਪੁੱਤ ਨੂੰ ਆਖੇ ਨੇ? ਜਾਓ ਮੇਰੇ ਲਾਲ, ਮੈਦਾਨੇ ਜੰਗ ਦੀ ਮੌਤ ਨਾਲੋਂ ਦੁਨੀਆ ਦੀ ਕੋਈ ਮੌਤ ਚੰਗੀ ਨਹੀਂ ਹੋਇਆ ਕਰਦੀ। ਅਟੱਲ ਸਚਾਈ ਹੈ। ਗੁਰੂ ਕੀ ਬਾਣੀ ਵੀ ਕਹਿੰਦੀ ਹੈ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਉਹੀ ਸੂਰਮਾ ਅਖਵਾ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰੱਜਵਾਂ ਪਿਆਰ ਦੇ ਕੇ ਬਚੀ ਹੋਈ ਇੱਕ ਨਿਸ਼ਾਨੀ ਨੂੰ ਵੀ ਕੰਡ ਤੇ ਥਾਪੜਾ ਦੇ ਕੇ ਮੈਦਾਨੇ ਜੰਗ ਵੱਲੇ ਤੋਰ ਦਿੱਤਾ। ਪੰਜਾਂ ਸਿੰਘਾਂ ਦਾ ਜਥਾ ਨਾਲ ਲੈ ਕੇ ਸਾਹਿਬਜ਼ਾਦਾ ਜੁਝਾਰ ਸਿੰਘ ਚੁਬਾਰੇ ਦੀਆਂ ਪੌੜੀਆਂ ਉਤਰਦਾ ਹੋਇਆ ਚਮਕੌਰ ਦੀ ਹਵੇਲੀ ਦੇ ਵਿਹੜੇ ਵਿੱਚ ਆ ਰਿਹਾ। ਬਾਬਾ ਜੀਵਨ ਸਿੰਘ ਸਾਹਿਬ ਨੇ ਜੁਝਾਰ ਸਿੰਘ ਨੂੰ ਆਉਂਦਿਆਂ ਵੇਖ ਲਿਆ। ਬਾਬਾ ਜੀਵਨ ਸਿੰਘ ਡਿਉਢੀ ਬਰਦਾਰ ਸਨ। ਜਾਣੀ ਡਿਉਢੀ ਦੇ ਦਰਵਾਜ਼ੇ ਦਾ ਜਿੰਮਾ ਬਾਬਾ ਜੀਵਨ ਸਿੰਘ ਸਾਹਿਬ ਦਾ ਸੀ। ਉਹ ਖੋਲ੍ਹਣ, ਉਹ ਬੰਦ ਕਰਨ, ਇਹ ਉਹਨਾਂ ਦੀ ਜ਼ਿੰਮੇਵਾਰੀ। ਬਾਬਾ ਜੀਵਨ ਸਿੰਘ ਸਾਹਿਬ ਜੀ ਨੇ ਜੁਝਾਰ ਸਿੰਘ ਨੂੰ ਆਉਂਦਿਆਂ ਵੇਖਿਆ। ਜਦੋਂ ਵੇਖਿਆ ਬੜੇ ਕਾਹਲੇ ਕਦਮਾਂ ਨਾਲ ਜੁਝਾਰ ਸਿੰਘ ਆ ਰਿਹਾ ਤੇ ਬਾਬਾ ਜੀ ਨੇ ਕੁੰਡੇ ਵਿੱਚ ਉਂਗਲੀ ਅੜਾ ਲਈ। ਕੁੰਡੇ ਵਿੱਚ, ਪੁਰਾਣੀਆਂ ਹਵੇਲੀਆਂ ਦੇ ਵੱਡੇ ਵੱਡੇ ਦਰਵਾਜ਼ੇ ਤੁਹਾਡੇ ਵਿੱਚੋਂ ਕਿਸੇ ਨੇ ਵੇਖੇ ਹੋਣਗੇ ਤੇ ਉਹਨਾਂ ਦੇ ਕੁੰਡੇ ਕਿੱਡੇ ਵੱਡੇ ਸਨ। ਉਸ ਕੁੰਡੇ ਵਿੱਚ ਜਿੱਥੇ ਜੰਦਾ ਮਾਰਿਆ ਜਾਂਦਾ ਸੀ, ਬਾਬਾ ਜੀਵਨ ਸਿੰਘ ਸਾਹਿਬ ਜੀ ਨੇ ਭੱਜ ਕੇ ਉਸ ਕੁੰਡੇ ਵਿੱਚ ਉਂਗਲੀ ਅੜਾ ਲਈ। ਜੁਝਾਰ ਸਿੰਘ ਕਹਿੰਦਾ ਹੈ, "ਬਾਬਾ ਜੀ, ਗੁਰੂ ਦਾ ਹੁਕਮ ਹੈ, ਹਵੇਲੀ ਦਾ ਦਰਵਾਜ਼ਾ ਖੋਲ੍ਹੋ, ਮੈਦਾਨੇ ਜੰਗ ਵਿੱਚ ਜਾਣਾ।" ਬਾਬਾ ਜੀਵਨ ਸਿੰਘ ਕਹਿੰਦਾ, "ਜੁਝਾਰ ਸਿੰਘ, ਦਰਵਾਜ਼ਾ ਨਹੀਂ ਖੁੱਲ੍ਹੇਗਾ, ਦਰਵਾਜ਼ਾ ਨਹੀਂ ਖੁੱਲ੍ਹੇਗਾ। ਡਿਉਢੀ ਬਰਦਾਰ ਮੈਂ ਹਾਂ, ਦਰਵਾਜ਼ਾ ਮੇਰੀ ਮਰਜ਼ੀ ਤੋਂ ਬਿਨਾਂ ਨਹੀਂ ਖੁੱਲ੍ਹੇਗਾ, ਮੈਂ ਦਰਵਾਜ਼ਾ ਨਹੀਂ ਖੋਲ੍ਹਾਂਗਾ।
ਜੁਝਾਰ ਸਿੰਘ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਵੱਲੇ ਤੱਕ ਕੇ ਕਹਿੰਦਾ, ਦਾਤਾ, ਸਰੀਰਾਂ ਨਾਲ ਮੋਹ ਕਰਦੇ ਹੋਏ ਬਾਬਾ ਜੀਵਨ ਸਿੰਘ ਸਾਹਿਬ ਜੀ ਹਵੇਲੀ ਦਾ ਦਰਵਾਜ਼ਾ ਨਹੀਂ ਖੋਲ੍ਹ ਰਹੇ, ਸ਼ਹਾਦਤ ਦੇ ਵਕਤ ਵਿੱਚ ਦੇਰੀ ਹੁੰਦੀ ਜਾਂਦੀ ਹੈ। ਮਹਾਰਾਜ, ਇਹਨਾਂ ਨੂੰ ਹੁਕਮ ਕਰੋ ਵੀ ਹਵੇਲੀ ਦਾ ਦਰਵਾਜ਼ਾ ਖੋਲ੍ਹਣ, ਮੈਨੂੰ ਜਾਣ ਦੀ ਆਗਿਆ ਦੇਣ, ਵੀਰ ਦੂਰ ਨਾ ਚਲੇ ਜਾਵੇ। ਮੈਂ ਵੱਡੇ ਵੀਰ ਦੀ ਉਂਗਲ ਫੜ ਕੇ ਨੌਵੇਂ ਪਾਤਸ਼ਾਹ ਦੀ ਗੋਦ ਵਿੱਚ ਜਾਣਾ ਚਾਹੁੰਦਾ। ਸਰਕਾਰ, ਮੇਰੀ ਪੁਰਜ਼ੋਰ ਬੇਨਤੀ ਹੈ ਕਿ ਜੀਵਨ ਸਿੰਘ ਨੂੰ ਕਹੋ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਜੀਵਨ ਸਿੰਘ ਨੂੰ ਕਹਿੰਦੇ ਨੇ, ਹਵੇਲੀ ਦਾ ਦਰਵਾਜ਼ਾ ਖੋਲ੍ਹੋ। ਤੇ ਜੀਵਨ ਸਿੰਘ ਕੀ ਆਖਦਾ ਹੈ? ਇੱਕ ਪਾਸੇ ਤਾਂ ਕੁੰਡੇ ਵਿੱਚ ਉਂਗਲੀ ਅੜਾਈ ਹੈ, ਦੂਜੇ ਹੱਥ ਨਾਲ ਚੋਲੇ ਦੀ ਕੰਨੀ ਫੜ ਲੈਂਦਾ ਹੈ। ਚੋਲੇ ਦੀ ਕੰਨੀ ਫੜ ਕੇ ਝੋਲੀ ਫੈਲਾ ਲੈਂਦਾ ਹੈ ਤੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੂੰ ਬਾਬਾ ਜੀਵਨ ਸਿੰਘ ਇੱਕ ਬੇਨਤੀ ਕਰ ਰਿਹਾ ਹੈ। ਕੀ ਆਖ ਰਿਹਾ ਸੀ? ਜੱਗੇ ਦੀ ਚਾਲ ਵਿੱਚ ਲਾਈਨਾਂ ਅਰਜ਼ ਕੀਤੀਆਂ ਜਾ ਰਹੀਆਂ। ਜੱਗੇ ਨੂੰ ਢਾਡੀ ਜਗਤ ਵਿੱਚ ਦੋ ਚਾਲਾਂ ਵਿੱਚ ਗਾਇਆ ਜਾਂਦਾ ਹੈ, ਇੱਕ ਬੀਰ ਰਸ, ਇੱਕ ਵੈਰਾਗ ਰਸ। ਆਪ ਜੀ ਦੀ ਸੇਵਾ ਚ ਅਰਜ਼ ਕੀਤਾ ਜਾ ਰਿਹਾ ਹੈ, ਤਵੱਜੋ ਦੇ ਕੇ ਸਰਵਣ ਕਰਨਾ ਜੀ। ਹਜ਼ੂਰ ਦਾ ਛੋਟਾ ਸਾਹਿਬਜ਼ਾਦਾ ਜੁਝਾਰ ਸਿੰਘ ਮਹਾਰਾਜ ਜੀ ਤੋਂ ਆਗਿਆ ਲੈ ਕੇ ਹਵੇਲੀ ਦੇ ਦਰਵਾਜ਼ੇ ਤੇ ਆਉਂਦਾ ਹੈ। ਬਾਬਾ ਜੀਵਨ ਸਿੰਘ ਸਾਹਿਬ ਜੀ ਕੁੰਡੇ ਵਿੱਚ ਉਂਗਲੀ ਅੜਾ ਲੈਂਦੇ, ਜੁਝਾਰ ਸਿੰਘ ਮਹਾਰਾਜ ਨੂੰ ਬੇਨਤੀ ਕਰਦਾ ਹੈ। ਸਤਿਗੁਰੂ ਕਹਿੰਦੇ, ਹਵੇਲੀ ਦਾ ਦਰਵਾਜ਼ਾ ਖੋਲ੍ਹ ਦਿਓ, ਤੇ ਜੀਵਨ ਸਿੰਘ ਚੋਲੇ ਦੀ ਕੰਨੀ ਫੜ ਕੇ ਝੋਲੀ ਫੈਲਾ ਕੇ ਸੱਚੀ ਸਰਕਾਰ ਨੂੰ ਬੇਨਤੀ।